ਦੁਵਾਰਾ ਜਿਸ ਪੰਥ ਨੇ ਸੇਵਾ ਲਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਾਤਰਾ ਕਰਾਂਗੇ ਆਕਾਲ ਪੁਰਖ ਦਾ ਸਮੁੱਚੇ ਪੰਥ ਦਾ ਡੈਲੀਗੇਟਸ ਦਾ ਲੀਡਰਸ਼ਿਪ ਦਾ ਸਾਰਿਆਂ ਦਾ ਦਿਲ ਦੇ ਘਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰੋਟੀ ਕੀ ਰਹੀ ਜੀ ਕਰੋਟੀ ਪੰਜਾਬ ਤੇ ਪੰਥ ਸ੍ਰੀ ਗੁਰੂ ਸਾਹਿਬ ਨੂੰ ਚੀਸ ਸਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਪੰਥ ਤੁਹਾਡੇ ਨਾਲ ਆ ਅਕਾਲੀ ਦਲ ਅਮਾ ਅੱਜ ਆਜ਼ਾਦ ਹੋ ਚੁੱਕਾ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿਹਾ ਗਿਆ ਅਕਾਲ ਦਲ ਸਾਹਿਬ ਤੋਂ ਉਹਨਾਂ ਨੂੰ ਇਹੋ ਹੀ ਸਨੇਹਾ ਹੈ ਆਪਦਾ ਅਮਰਦਾਨ ਜੀ ਦਰਦੇਸੀ ਆਪਦਾ ਚੁੱਲਾ ਛੱਡੋ ਤੇ ਇਹ ਪੰਥ ਦਾ ਚੁੱਲਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ ਇੱਥੇ ਆ ਕੇ ਸਾਰੇ ਇਕੱਠੇ ਉੱਠ ਚੁੱਕੇ ਜਿੰਦਰ ਜੀ ਵੱਡੇ ਮਸਲੇ ਨੇ ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ ਲੈਂਡ ਪੁਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ ਸੀਆਈਐਸਫ ਲੱਗੀ ਉਥੇ ਹੋਰ ਕਈ ਮਸਲੇ ਨੇ ਪ੍ਰਵਾਸੀ ਅਪਲਾਈਨ ਕਰ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਕਿਹੜੇ ਕਿਹੜੇ ਮੁੱਦਿਆਂ ਤੇ ਪਹਰਾ ਦੋਗੇ ਸਾਰੇ ਅੱਜ ਜਿਹੜੇ ਜਿਹੜੇ ਮਸਲੇ ਤੁਸੀਂ ਗਿਣਾਈ ਨੇ ਇਹ ਸਾਰੇ ਮਸਲੇ ਜਿਹੜੇ ਨੇ ਉਥੇ ਅਸੰਡੇ ਚ ਪਾਏ ਗਏ ਨੇ ਔਰ ਡੈਲੀਗੇਟ ਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ ਸਿਕ ਸਾਹਿਬ ਐਸਾ ਅਕਾਲੀ ਦਲ ਦਾ ਪੁਰਾਣਾ ਕੀ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹੋ ਤੁਸੀਂ ਇਸ ਤੋਂ ਬਾਅਦ ਉਹ ਅਸੀਂ ਹਰ ਸੰਭਵ ਯਤਨ ਕਰਾਂ ਅਤਿ ਕਿਚੈਰੀ ਚ ਵੀ ਜਾਵਾਂਗੇ ਕੌਮ ਦੀ ਕਿਚੈਰੀ ਚ ਵੀ ਜਾਵਾਂਗੇ ਪੰਜਾਬੀਆਂ ਦੀ ਕਿਚੈਰੀ ਵੀ ਜਾਣਾ ਪਊ ਉਹ ਜਾਵਾਂਗੇ ਔਰ ਹੋਰ ਕਿਸੇ ਪੋਰਟ ਕਿਚੈਰੀ ਜਾਣ ਦੀ ਲੋੜ ਕੋਈ ਨਹੀਂ ਦੇਖਾਂ ਸਰਕਾਰ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀ 5 ਮੈਂਬਰ ਕਮੇਟੀ ਹੈ ਇਹ ਸਿਆਸੀ ਲਾਹ ਲੈ ਰਹੀ ਹੈ ਜਿਹਨੇ ਦੇਖ ਰਹੇ ਹੋ ਤੁਸੀਂ ਖੁਦ ਉਸ ਵੇਲੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ ਤੁਸੀਂ ਪੰਚ ਸਿੰਘ ਸਾਹਿਬਾਂ ਦੇ ਵਿੱਚ ਮੌਜੂਦ ਸੀਗੇ ਕਿਵੇਂ ਦੇਖ ਰਹੇ ਹੋ ਕਿੰਦੇ ਕਾਲ ਤੱਕ ਅਤਿ ਸਰਪ੍ਰਸਤੀ ਨੇ 5 ਮੈਂਬਰ ਕੋਈ ਸਿਆਸੀ ਲਾਹ ਨਹੀਂ ਲਿਆ ਉਹਨਾਂ ਨੇ ਤਾਂ ਸਿਰਿਆ ਨਹੀਂ ਕਰਕੇ ਤਕਰਾਰ ਕਰਕੇ 500 ਸੌਫ ਦਿੱਤਾ ਕਰਕੇ ਉਹ ਸਰਪਲੋ ਹੋ ਜਾਂਦੀ ਹੈ ਸਿੰਘ ਸਾਹਿਬ ਚੋਣਾ ਨਹੀਂ ਹੋ ਰਹੀਆਂ ਐਸਜੀਪੀਸੀ ਦੇ ਬਹੁਤ ਸਮੇਂ ਤੋਂ ਪੈਂਡਿੰਗ ਆ ਇਸ ਕੀ ਕਹਿੰਦੇ ਚਾਹੁੰਦੇ ਲੋਕ ਇਹ ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਜੀ ਔਰ ਲੱਗਦਾ ਹੈ ਕਿ ਜਿਹੜੀ ਕਾਗਜ਼ ਤੇ ਰਿਹਾ ਉਹਦਾ ਨਾ ਕੇਂਦਰ ਸਰਕਾਰ ਰਲਈ ਹੋਈ ਹੈ ਕਿ ਕਿੱਦਾਂ ਆਪਾਂ ਕਿੱਦਾਂ ਕੰਮ ਕਰਾਂਗੇ ਕਿ ਅਸੀਂ ਯਤਨ ਕਰਾਂਗੇ ਜੀ ਸਰਕਾਰਾਂ ਤੇ ਸਰਕਾਰਾਂ ਤੇ ਦਬਾਅ ਪਾਵਾਂਗੇ ਔਰ ਪੂਰਾ ਕੋਈ ਚੈਲੰਜ ਨਹੀਂ ਹੈ ਜੀ ਭਾਈ ਸਾਹਿਬ 2023 ਚ 2023 ਚ ਬਹੁਤ ਸਾਰੇ ਪਿੰਡਾਂ ਚ ਸਪੈਸ਼ਲੀ ਮਾਲਵੇ ਚ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਠਿਕਰੀ ਪੈਰਲਾਈਜ਼ੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਥੇ ਚਕਾਏ ਉਹ ਪੈਰੇ ਹਟਾਤੇ ਆਪਣਾ ਜਿਹੜਾ ਆਪਣੇ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਇਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀ ਆ ਜਥੇ ਨੂੰ ਨਸ਼ਿਆਂ ਨੂੰ ਰੋਕ ਲਾਣ ਲਈ ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ ਉਹਨਾਂ ਦਾ ਰੋਲ ਦੇ ਬਾਰੇ ਵਿੱਚ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰਗ ਮਾਫੀਆ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਕੋਈ ਲੈਂਡ ਮਾਫੀਆ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਸ سرمایہਦਾਰੀ ਦੀ ਜਗੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਦੇ ਪੰਥ ਨੂੰ ਬਚਾਉਂਦਾ ਟੀਮਾਂ ਬਣਨੀਆਂ ਟੀਮਾਂ ਬਣਨੀਆਂ ਨਸ਼ੇ ਨੂੰ ਲੈ ਕੇ ਬਿਲਕੁਲ ਜੀ ਕਮੇਟੀਆਂ ਟੀਮਾਂ ਸਭ ਹੇਠਲੇ ਪੱਧਰ ਤੇ ਸ਼ੁਰੂ ਹੋ ਹਮੇਸ਼ਾ ਹੀ ਕਰਦਾਰ ਕੂਸ਼ੀ ਹੋਣੀ ਸੀਰੀਅਸ ਕਰਿਓ ਕਿੰਨੀ ਡੈਲੀਗੇਟਸ ਨੇ ਤੁਹਾਨੂੰ ਸੁਣਿਆ ਹੈ ਤਕਰੀਬਤ ਸੁਣਿਆ ਆਪਣੇ ਹੱਥੋਂ ਕਿੰਨੀ ਜਿਆਦਾ ਕਰਦਾਰ ਕੂਸ਼ੀ ਕਰੂਗਾ ਆ ਵੀ ਮਨੂਸਾ ਸੈਂਕੜੇ ਦੇ ਉੱਪਰ ਡੈਲੀਗੇਟ ਸੀ ਜੀ ਸਹਿਜ ਸਾਹਿਬ ਹਮੇਸ਼ਾ ਦੀ ਕੋਸ਼ਿਸ਼ ਹੈ ਕਿ ਸੋਸ਼ਲ ਮੀਡੀਆ ਤੇ ਮਤਲਬਦਾਰ ਕੂਸ਼ੀ ਆਪਣਾ ਤੋਂ ਬੰਦ ਨਾ ਹੁੰਦਾ ਮਿਲਦਾ ਉਹ ਹਮੇਸ਼ਾ ਹੀ ਕਿਰਦਾਰ ਕੁਝ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਦੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੱਖ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਉੱਤਮ ਕੀਤਾ ਪਰ ਉਹਨਾਂ ਨੂੰ ਮਿਲੰਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦਲ ਦੀ ਕੀ ਪ੍ਰਾਇਓਰਟੀ ਰਹੇਗੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ ਫਿਰ ਸਾਡੀ ਜਿਹੜੀ ਹੈ ਬਾਰ ਲੈ ਕੇ ਆਵਾਂਗੇ ਸ਼੍ਰੋਮਣੀ ਕਮੇਟੀ ਨੂੰ ਇਸ ਦਾ ਮਜਦਾਈ ਦੀ ਤਿਆਰੀ ਹੋ ਰਹੀ ਹੈ ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸ਼੍ਰੋਮਣੀ ਕਮੇਟੀ ਨੇ ਉੱਥੋਂ ਮਨਾ ਕਰਤਾ ਪਹਿਲੀ ਵਾਰ ਇਤਿਹਾਸ ਚ ਹੋਇਆ ਹੈ ਕਿ ਕੋਈ ਗੁਰਮਤ ਦਾ ਸਮਾਗਮ ਹੈ ਇਜਲਾਸ ਹੋਣ ਜਾ ਰਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ ਉਸ ਨੂੰ ਕਿਵੇਂ ਦੇਖ ਰਹੇ ਹੋ ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜਾ ਸਿੰਘ ਸਮੁੰਦਰੀ ਹਾਲ ਚ ਕਰਾਂਗੇ ਠੀਕ ਹੈ ਠੀਕ ਹੈ ਜੀ ਅੰਮ੍ਰਿਤਸਰ ਕੌਂਸਲ ਦਾ ਕੀ ਰੋਲ ਰਹੇਗਾ ਜੀ ਕੌਂਸਲ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਦਿਸ਼ਾ ਨਿਰਦੇਸ਼ ਕਰ ਫਿਰ ਲਾਲ ਮਜਬੂਤ ਕਰਨਾ ਝੰਡਾ ਪੰਜਾਬ ਦੇ ਪੰਥ ਦੇ ਮੁੱਦੇ ਚੱਕਣੇ ਝੰਡਾ ਉਹ ਬਾਅਦ ਦੇਖ ਆਜੋ ਸੁਰੀਆ ਦਾਤਾ ਸਾਹਿਬ ਆਜੋ ਕਾਸ਼ ਦਾਤਾ ਸਾਹਿਬ ਤੇ ਜੀ ਜੀ ਬੀਬੀ ਜੀ ਬੀਬੀ ਜੀ ਮੇਰੇ ਤਰਫ ਤੋਂ ਜੀ ਮੇਰੀ ਆਣੀ ਬਣੀ